ਹਾਂਜੀ, ਅਸੀਂ ਅੱਜ ਫੱਤਾ ਮਾਲੋਕਾ ਦੇ ਬੱਸ ਸਟੈਂਡ ਦੇ ਉੱਪਰ ਖੜੇ ਹਾਂ, ਜਿਹੜਾ ਕਿ ਮੇਨ ਹਾਈਵੇ ਆਪਣਾ ਨੈਸ਼ਨਲ ਹਾਈਵੇ ਆ, ਮੰਨ ਲਓ ਸਰਦੂਲਗੜ੍ਹ ਤੋਂ ਲੈ ਕੇ ਜਾਂ ਮੰਨ ਲਓ ਸਰਸਾ ਤੋਂ ਮਾਨਸਾ ਕਹਿ ਦਈਏ, ਇਹ ਬੱਸ ਸਟੈਂਡ ਦੇ ਨਾਲ ਹੀ ਮੰਨ ਲਓ ਇਹ ਕਾਫੀ ਟਾਈਮ ਦਾ ਜਿਹੜਾ ਹੈਗਾ ਦੋਨਾਂ ਸਾਈਡਾਂ ਤੇ ਜਦੋਂ ਇਹ ਮੰਨ ਲਓ ਸੜਕ ਬਣੀ ਸੀ ਨਵੀਂ, ਉਦੋਂ ਖਾਲੇ ਬਣਾਏ ਗਏ ਸੀ। ਖਾਲੇ ਤਾਂ ਬਣਾਏ ਗਏ ਸੀ, ਲੇਕਿਨ ਇਹਦਾ ਪਾਣੀ ਦਾ ਜਿਹੜਾ ਉਹ ਨਿਕਾਸ ਕਿਸੇ ਪਾਸੇ ਨਹੀਂ ਕੀਤਾ ਗਿਆ। ਘਰਾਂ ਵਾਲਿਆਂ ਨੇ ਜਿਹੜਾ ਪਾਣੀ ਆ ਉਹ ਸਾਰਾ ਖਾਲਿਆਂ ਦੇ ਵਿੱਚ ਛੱਡਤਾ, ਪਰ ਖਾਲੇ ਓਵਰਫਲੋ ਹੋਣ ਕਰਕੇ ਜਿਹੜਾ ਹੈਗਾ ਸੜਕ ਦੇ ਉੱਪਰ ਪਾਣੀ ਖੜ ਰਿਹਾ ਹੈ। ਸੜਕ ਦੇ ਉੱਪਰ ਪਾਣੀ ਖੜ ਕੇ ਮੰਨ ਲਓ ਇਹਦੇ ਕਾਫੀ ਡੂੰਘੇ, ਮੰਨ ਲਓ ਕਹਿ ਦਈਏ ਆਪਾਂ 5-5, 6-6 ਫੁੱਟ ਦੇ ਜਿਹੜੇ ਖੱਡੇ ਬਣ ਚੁੱਕੇ ਨੇ, ਜੋ ਕਿ ਆਮ ਜਿਹੜੀ ਮੰਨ ਲਓ ਜਨਜੀਵਤ ਆ ਉਹ ਪ੍ਰਭਾਵਿਤ ਹੋ ਰਿਹਾ ਇਸ ਗੱਲ ਤੋਂ ਕਿ ਮੰਨ ਲਓ ਉਹਨਾਂ ਨੂੰ ਤਾਂ ਨਹੀਂ ਪਤਾ, ਹੁਣ ਕੋਈ ਰਾਤ ਨੂੰ ਗੱਡੀ ਲੈ ਕੇ ਆਉਂਦਾ, ਉਹਨੂੰ ਕੀ ਪਤਾ ਉਹ ਲਿਆ ਕੇ ਵਿੱਚ ਮਾਰਦਾ। ਅੱਜ ਘੱਟੋ ਘੱਟ ਪੰਜ ਛੇ ਮੋਟਰਸਾਈਕਲ ਵਾਲੇ ਇੱਥੇ ਡਿੱਗ ਕੇ ਜ਼ਖਮੀ ਹੋ ਚੁੱਕੇ ਨੇ। ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ ਕਿ ਇਹ ਕੁੰਭਕਰਨੀ ਨੀਂਦ ਜਿਹੜੇ ਸੁੱਤੇ ਹੋਏ ਨੇ, ਪ੍ਰਸ਼ਾਸਨ ਇਹਦੇ ਵੱਲ ਜ਼ਰੂਰ ਧਿਆਨ ਦੇਵੇ। ਖਾਸ ਕਰਕੇ ਮੈਂ PWD ਦੇ ਜਿਹੜੇ JE ਸਾਹਿਬ ਨੇ ਜਾਂ SDO ਸਾਹਿਬ ਨੇ ਸਾਡੇ ਜਾਂ XEN ਸਾਹਿਬ ਨੇ, ਉਹ ਜ਼ਰੂਰ ਇਸ ਤੇ ਧਿਆਨ ਕਰਨ। ਫੱਤਾ ਮਾਲੋਕਾ ਦੇ ਉੱਪਰ ਜਿਹੜਾ ਬੱਸ ਸਟੈਂਡ ਦੇ ਉੱਪਰ ਜਿਹੜਾ ਹੈਗਾ ਇਹ ਬਹੁਤ ਮੰਨ ਲਓ ਦਰਦਨਾਕ ਕੋਈ ਭੈੜੀ ਘਟਨਾ ਹੋ ਸਕਦੀ ਹੈ। ਸੋ ਪਲੀਜ਼ ਇਹ ਤੇ ਧਿਆਨ ਦਿੱਤਾ ਜਾਵੇ। ਸਾਰੇ ਪਿੰਡ ਵਾਸੀ ਨੇ ਜਿਹੜੇ ਉਹ ਸਾਡੇ ਨਾਲ ਇੱਥੇ ਦੁਕਾਨਦਾਰ ਵੀਰ ਨੇ, ਘਰਾਂ ਵਾਲੇ ਨੇ, ਉਹ ਸਾਰੇ ਇੱਥੇ ਮੰਨ ਲਓ ਇਸ ਚੀਜ਼ ਤੋਂ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਸੋ ਇੰਨੀਆਂ ਬੇਨਤੀਆਂ ਕਹਿੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।